ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ, ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ। ਮੁੱਦਾ ਸਿਰਫ ਇੰਨਾ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਇੱਕ ਰਿਸਪੌਂਸਿਬਲ ਪੋਜੀਸ਼ਨ 'ਚ ਬੈਠੇ ਹੋ।
ਜਿਹਦੇ ਵਿੱਚ ਅੱਜ ਇੱਕ ਹੋਰ ਮੰਤਰੀ ਦੇ ਸਾਰੇ ਸਬੂਤ ਜਿਹੜੇ ਆ, ਉਹਦਾ ਵਿਸਤਾਰ ਤੁਹਾਨੂੰ ਮਜੀਠੀਆ ਸਾਹਿਬ ਹੁਣੇ ਦੱਸ ਦਿੰਦੇ ਆ। ਬਲਕਾਰ ਸਿੰਘ ਜਿਹੜਾ ਕੈਬਨਿਟ ਮਿਨਿਸਟਰ ਹੈ, ਉਹਦੇ ਸਾਰੇ ਸਬੂਤ, ਜੋ ਕੁਝ ਹਰਕਤਾਂ ਮੰਤਰੀ ਵੱਲੋਂ ਕੀਤੀਆਂ ਜਾ ਰਹੀਆਂ, ਵੀਡੀਓ ਸਮੇਤ, ਉਹ ਵੀ ਗਵਰਨਰ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ।
ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ, because we are can only bring it to the notice of the Chief Minister, ਕਿ ਜੇ ਸ਼ਾਇਦ ਉਹਨਾਂ ਦੇ ਨੋਟਿਸ 'ਚ ਨਾ ਹੋਵੇ। ਕਾਰਵਾਈ ਕਰਨੀ, ਐਕਸ਼ਨ ਕਰਨਾ, ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ। ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ। ਮਗਰ ਉਸ ਤੋਂ ਬਾਅਦ ਹੋਇਆ ਕੀ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ। ਜਦੋਂ ਵੇਖਿਆ ਕਿ ਟਾਰਗੇਟ ਕੀਤਿਆਂ ਥ੍ਰੈਟ ਆਈ, ਹਰ ਤਰੀਕੇ ਦੇ ਉਹਨਾਂ ਨੇ ਹਥਕੰਡੇ ਅਪਣਾਏ, ਜਦੋਂ ਵੇਖਿਆ ਕਿ ਨਹੀਂ ਮੰਨਦਾ, ਫਿਰ ਮਿੰਨਤਾਂ ਤੇ ਹੋ ਗਏ। ਔਰ ਮੈਂ ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ, ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ। ਮੁੱਦਾ ਸਿਰਫ ਇੰਨਾ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਇੱਕ ਰਿਸਪੌਂਸਿਬਲ ਪੋਜੀਸ਼ਨ 'ਚ ਬੈਠੇ ਹੋ। ਗੱਲ ਆਮ ਆਦਮੀ ਪਾਰਟੀ ਬਦਲਾਵ ਦੀ ਕਰਦੀ ਹੈ, ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ, ਪੱਗ ਦਾ ਰੰਗ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਨ੍ਹਦੇ ਆ, ਮਗਰ ਅੰਦਰ ਉਸ ਕਿੰਨੀ ਬੇਈਮਾਨੀ ਭਰੀ ਹੈ। ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾਂ ਲਾਲ ਚੰਦ ਕਟਾਰੂ ਚੱਕ ਦੀ ਵੀਡੀਓ ਆਈ, ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ। ਸੀਐਮ ਸਾਹਿਬ ਨੇ ਕੀ ਕੀਤਾ? ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਝਾਂਸਾ ਦੇ ਕੇ ਇਹ ਵੀਡੀਓ, ਉਹਦੇ ਨਾਲ ਇਹ ਜੁਰਮ ਹੁੰਦਾ ਰਿਹਾ, ਸ਼ੋਸ਼ਣ ਹੁੰਦਾ ਰਿਹਾ, ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗ੍ਹਾ ਉਸ ਮਿਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਦਿੱਤੀ। ਉਹ ਦੋ ਮਹੀਨੇ ਤਾਂ ਬੰਦਾ ਭੱਜਿਆ ਰਿਹਾ, ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ, ਕੰਪਲੇਂਟ ਵਿਡਰਾ ਹੋ ਗਈ। ਚਲੋ ਵਿਡਰਾ ਸੌ ਵਾਰੀ ਹੋ ਗਈ, ਸਰਕਾਰਾਂ ਬਦਲਣੀਆਂ ਨਹੀਂ। ਜਿਨ੍ਹਾਂ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ, ਜਵਾਬਦੇਹੀ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ। ਸੇਮ ਵੇ ਅੱਜ ਉਸ ਤੋਂ ਬਾਅਦ ਆਹ ਕੇਸ ਸਾਹਮਣੇ ਆਇਆ ਔਰ ਮੈਂ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀਡੀਓ ਕੀਹਦੀ ਆ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਬਲਕਿ ਜਿਹਨੇ ਇਹ ਪੀੜਤਾ ਜਿਹਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ, ਜਿਵੇਂ ਲਾਲ ਚੰਦ ਕਟਾਰੂਚੱਕ ਦੇ ਕੇਸ ਹੋਈ ਸੀ। ਮਗਰ ਕੋਈ propriety, moral turpitude, moral responsibility, ethical responsibility, ਕਿ ਇਹ ਜਿਹੇ ਲੋਕ ਝੰਡਾ ਚਲਾ ਸਕਦੇ ਆ? ਕਿ ਇਹ ਜਿਹੇ ਲੋਕ ਛੱਬੀ ਜਨਵਰੀ ਅਫੀਸ਼ੀਅਲ ਪ੍ਰੋਗਰਾਮਸ, ਪੰਦਰਾਂ ਅਗਸਤ ਵਰਗੇ ਇੰਪੋਰਟੈਂਟ ਹਿਸਟੋਰਿਕ ਓਕੇਜ਼ਨਸ ਤੇ ਡੇਜ਼ ਤੇ ਕੀ ਇਹ ਜਾ ਕੇ ਹਿੱਸਾ ਲੈ ਸਕਦੇ ਆ? ਔਰ ਕੱਲੀ ਇਹ ਨਹੀਂ, ਤੁਸੀਂ ਵੇਖਿਓ ਔਨ ਫੋਰਨ ਸੋਇਲ, ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ। ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਆ ਨੇ ਉਹਨੇ ਬਦਫੈਲੀ ਕੀਤੀ, ਸੋਡੋਮੀ ਕੀਤੀ, ਉਹਦੀ ਐਮਐਲਆਰ ਰਿਪੋਰਟ ਬਣੀ। ਉਹ ਪਹਿਲਾਂ ਵੀ ਕੈਨੇਡਾ ਤੋਂ ਉਹਨੂੰ ਮੋੜਤਾ ਗਿਆ, ਐਤਕੀ ਫੇਰ ਕੈਨੇਡਾ ਨੇ ਰੋਕ ਲਿਆ, because ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਵਿਊ ਲਿੱਤਾ ਜਾਂਦਾ। ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ, ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉੱਥੇ ਵਿਆਹ 'ਚ ਹਿੱਸਾ ਲਿਆ। ਔਰ ਜਿਹੜੇ ਜਿਹੜੇ ਵਿਆਹ 'ਚ ਹਿੱਸਾ ਲੈ ਰਹੇ ਸੀ ਹਿੰਮਤ ਸ਼ੇਰਗਿੱਲ 'ਚ ਸਪੀਕਰ ਦੀ ਫੋਟੋ, ਰੋਪੜ ਤੋਂ ਮਿਨਿਸਟਰ ਹਰਜੋਤ ਬੈਂਸ, ਈਟੀਓ ਹਰਭਜਨ ਸਿੰਘ ਈਟੀਓ ਕੈਬਨਿਟ ਮਿਨਿਸਟਰ ਦੇ ਨਾਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ। ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਹੈ? ਹਾਂ, ਜਿਹੜੇ ਸਾਡੇ ਵਰਗੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜੇ ਇਹ ਜੇ ਮੁੱਦਾ ਉਠਾਉਣ, ਸਾਨੂੰ ਤਾਂ ਸਵੇਰੇ ਇੱਕ ਸਿੱਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ। ਔਰ ਜਿਹੜੇ ਸਿੱਟ ਦੇ ਮੈਂਬਰ ਆ, ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ। ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਹਾ ਸੀ, ਹਮਦਰਦ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸਿੱਟ ਬਣੀ ਆ ਜੀਤ ਗਰੁੱਪ ਦੀ, ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਮਸਲੇ 'ਚ। ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ, ਬਰਾਊਬੀਟ ਕਰਨਾ। ਔਰ ਇਹ ਕੇਵਲ ਆਪੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ, ਇਹ ਈਵਨ ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ। ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ, ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ, ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਚੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ। ਬਹੁਤ ਬਹੁਤ ਧੰਨਵਾਦ।
बलकार सिंह पर सर क्या आरोप है मजीठिया साहब? ये कि नए आरोप क्या है जो आपने आज सौंपे हैं?
ਵੀਡੀਓ ਹੈ ਬੜੀ ਖਤਰਨਾਕ, ਹਾਂਜੀ, ਆਬਜੈਕਸ਼ਨੇਬਲ ਵੀਡੀਓ ਹੈ, ਹਾਂਜੀ।
ਜਿਹੜੀਆਂ ਸ਼ਖਸੀਅਤਾਂ ਛੱਬੀ ਜਨਵਰੀ ਨੂੰ ਝੰਡਾ ਝੁਲਾਉਣ ਜਾ ਰਹੀਆਂ, ਕਿਰਪਾ ਕਰਕੇ ਇਹ ਗੱਲ ਇਨਸ਼ੋਰ ਕਰੋ ਕਿ ਉਹ ਵਿਅਕਤੀ ਜਿਨ੍ਹਾਂ ਦੇ ਉੱਤੇ ਬਹੁਤ ਘਟੀਆ ਤਰੀਕੇ ਦੇ ਦੋਸ਼ ਆ, ਜਿਹਦੇ ਵਿੱਚ ਕਟਾਰੂ ਚੱਕ ਸ਼ਾਮਲ ਆ, ਜਿਹਦੀਆਂ ਸੀਡੀਆਂ ਪਹਿਲਾਂ ਗਵਰਨਰ ਸਾਹਿਬ ਨੂੰ ਦਿੱਤੀਆਂ ਜਾ ਚੁੱਕੀਆਂ, ਜਿਹਦੇ ਵਿੱਚ ਅੱਜ ਇੱਕ ਹੋਰ ਮੰਤਰੀ ਦੇ ਸਾਰੇ ਸਬੂਤ ਜਿਹੜੇ ਆ, ਉਹਦਾ ਵਿਸਤਾਰ ਤੁਹਾਨੂੰ ਮਜੀਠੀਆ ਸਾਹਿਬ ਹੁਣੇ ਦੱਸ ਦਿੰਦੇ ਆ। ਬਲਕਾਰ ਸਿੰਘ ਜਿਹੜਾ ਕੈਬਨਿਟ ਮਿਨਿਸਟਰ ਹੈ, ਉਹਦੇ ਸਾਰੇ ਸਬੂਤ, ਜੋ ਕੁਝ ਹਰਕਤਾਂ ਮੰਤਰੀ ਵੱਲੋਂ ਕੀਤੀਆਂ ਜਾ ਰਹੀਆਂ, ਵੀਡੀਓ ਸਮੇਤ ਉਹ ਵੀ ਗਵਰਨਰ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ। ਇੱਕ ਮੰਤਰੀ ਅਮਨ ਅਰੋੜਾ, ਜਿਨ੍ਹਾਂ ਤੇ ਅਦਾਲਤ ਨੇ ਫੈਸਲਾ ਕੀਤਾ, ਸਜ਼ਾ ਹੋ ਚੁੱਕੀ ਹੈ ਔਰ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਮੁਤਾਬਕ ਦੋ ਸਾਲ ਦੀ ਸਜ਼ਾ ਹੋਣ ਤੇ ਇੱਕ ਮਿੰਟ ਵੀ ਉਸ ਤੋਂ ਬਾਅਦ ਉਹ ਐਮਐਲਏ ਨਹੀਂ ਰਹਿ ਸਕਦੇ। ਜੇ ਐਮਐਲਏ ਨਹੀਂ ਰਹਿ ਸਕਦੇ ਤਾਂ ਮੰਤਰੀ ਕਿੱਥੋਂ ਰਹਿ ਸਕਦੇ ਆ? ਉਹਨਾਂ ਦਾ ਵੀ ਜ਼ਿਕਰ ਇਸ ਰਿਪਰੈਜ਼ੈਂਟੇਸ਼ਨ ਜਿਹੜੀ ਅਸੀਂ ਲੰਬੀ ਚੌੜੀ ਸਾਰੀ ਬਣਾ ਕੇ ਦੇ ਕੇ ਆਏ ਆ। ਇਸੇ ਤਰ੍ਹਾਂ ਇੱਕ ਸਾਬਕਾ ਐਮਐਲਏ ਅਮਰਜੀਤ ਸਿੰਘ ਸੰਦੋਆ ਦਾ ਵੀ ਜ਼ਿਕਰ ਆ, ਜਿਹਨੂੰ ਝੂਠੀਆਂ ਪੁਲਿਸ ਕਲੀਅਰੈਂਸ ਦੇ ਕੇ ਕੈਨੇਡਾ ਦੀਆਂ ਸੈਰਾਂ ਕਰਵਾਈਆਂ ਜਾ ਰਹੀਆਂ। ਸਪੀਕਰ ਸਾਹਿਬ ਆਪ ਨਾਲ ਖੜ ਕੇ ਉਹਦੀ ਜ਼ਿੰਮੇਵਾਰੀ ਲੈ ਰਹੇ ਆ, ਜਿਨ੍ਹਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਵਿਧਾਨ ਸਭਾ ਦੇ ਕਸਟੋਡੀਅਨ ਹੋਣ ਦੇ ਨਾਤੇ ਪੈਂਦੀ ਆ। ਉਹ ਆਪ ਗਲਤ ਸਰਟੀਫਿਕੇਸ਼ਨ ਦੇ ਤਰੀਕੇ ਉਹਨਾਂ ਨੂੰ ਕੈਨੇਡਾ ਵਰਗੇ ਦੇਸ਼ਾਂ ਦੀਆਂ ਸੈਰਾਂ ਜਿਹੜੀਆਂ ਉਹ ਸਰਟੀਫਾਈ ਕਰਕੇ, ਨਾਲ ਪੁਲਿਸ ਤੋਂ ਸਰਟੀਫਾਈ ਕਰਵਾ ਕੇ ਕਰਵਾ ਰਹੇ। ਇਸ ਕਰਕੇ ਅਸੀਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਮੰਤਰੀ ਸਾਹਿਬਾਨਾਂ ਨੇ ਝੰਡੇ ਝੁਲਾਉਣ ਵਾਸਤੇ ਜਾਣਾ ਔਰ ਇਸ ਦਿਨ ਉੱਥੇ ਸਾਡੀ ਪੁਲਿਸ ਵੀ ਉੱਥੇ ਮੌਜੂਦ ਹੁੰਦੀ ਆ, ਉਹਨਾਂ ਨੇ ਸਲੂਟ ਵੀ ਕਰਨਾ ਇਹਨਾਂ ਸਾਰਿਆਂ ਨੂੰ। ਉੱਥੇ ਸਕੂਲਾਂ ਦੇ ਬੱਚੇ ਵੀ ਹੁੰਦੇ ਆ, ਜਿਨ੍ਹਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਇਹ ਜਿਹੜਾ ਸਾਡਾ ਦੇਸ਼ ਦਾ ਰਾਸ਼ਟਰੀ ਝੰਡਾ ਝੁਲਾਉਣ ਵਾਸਤੇ ਮੰਤਰੀ ਸਾਹਿਬ ਆਏ ਆ, ਇਹ ਬਹੁਤ ਵੱਡੀ ਸ਼ਖਸੀਅਤ ਹੈ। ਉਹਨਾਂ ਬੱਚਿਆਂ ਨੇ ਇੱਕ ਰੋਲ ਮਾਡਲ ਦੇ ਤੌਰ ਦੇ ਉੱਤੇ ਇਹਨਾਂ ਨੂੰ ਫਾਲੋ ਵੀ ਕਰਨਾ। ਤੇ ਅਸੀਂ ਅੱਜ ਆਪਣੀ ਜ਼ਿੰਮੇਵਾਰੀ ਨਿਭਾ ਕੇ ਆਏ ਹਾਂ ਕਿ ਗਵਰਨਰ ਸਾਹਿਬ ਨੂੰ ਕਿ ਤੁਸੀਂ ਸਾਡੇ ਕਨਸਟੀਟਿਊਸ਼ਨਲ ਹੈੱਡ ਹੋ, ਤੁਸੀਂ ਦੇਖਣਾ ਕਿ ਸੂਬੇ ਦੇ ਵਿੱਚ ਸੰਵਿਧਾਨ ਲਾਗੂ ਹੁੰਦਾ ਕਿ ਨਹੀਂ ਹੁੰਦਾ।